ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿੱਧੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ ਹੌਲੇ ਭਾਅ 'ਚ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਜੀ, ਵਧੀਆ ਜੀ, ਬੜੀ ਕਿਰਪਾ ਜੀ ਬਾਬਾ ਜੀ।
ਤੇ ਯਾਰ ਕੀ ਮੱਝ ਵੀ ਲੈਣਤੀ ਜੇ?
ਹਾਂਜੀ, ਮੱਝ ਵੀ ਲੈਣਤੀ ਹੈ।
ਅੱਗੇ ਤੇ ਕਦੀ ਮੱਝ ਪਾਈ ਨਹੀਂ ਆ।
ਮੱਝ ਚਲੋ ਵੱਜ ਗਈ ਭਾਣਾ ਪਾ ਦਈਏ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ। ਨਾ ਸ਼ੌਂਕੀ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ, ਤੇ ਸ਼ੁਰੂਆਤ ਫਿਰ ਮੱਝ ਤੋਂ ਹੀ ਕਰ ਲਈ ਹੈ ਨਾ ਆਪਾਂ।
ਹਾਂਜੀ।
ਤੇ ਆ ਜੇ ਬੱਚਾ ਇਹਦਾ ਮਗਰ ਇਹਦੇ ਕੱਟਾ ਵਾ ਤੇ ਆ ਹਵਾਨਾ ਦੇਖ ਸਕਦੇ ਤੇ ਲਾਗੇ ਤਾਂ, ਤੇ ਥਣ ਵੀ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਆ।
ਹਾਂਜੀ, ਕੱਟਾ ਜੇ ਮਗਰ।
ਕਿੰਨਾ ਵੀਰ ਜੀ ਪੱਕਾ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਨੌ ਕਿਲੋ ਜੇ ਕੋਲ।
ਪੱਕਾ ਦੁੱਧ ਹੈਗਾ ਜੀ?
ਹਾਂਜੀ, ਅੱਠ ਕਿਲੋ ਦੀ ਗਾਰੰਟੀ ਹੋ ਗਈ ਹੈ ਜੀ।
ਅੱਛਾ, ਅੱਠ ਕਿਲੋ ਦੁੱਧ ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂਜੀ। ਚਵਾ ਕੇ ਦਵਾਂਗੇ, ਭਾਵੇਂ ਕੋਈ ਪੰਜ ਡੰਗ ਮਿਲਦਾ ਰਹੇ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਆ ਬੱਚਾ ਆਪਣੀ ਸਮਝਣਾ ਕੋਈ ਵੇਖ ਲੈ ਕਿੰਨੇ ਕੁ ਚਿਰ ਦਾ ਵਾ, ਤੁਹਾਡੇ ਸਾਹਮਣੇ ਹੀ ਆ। ਤੇ ਕਿੰਨਾ ਵੀਰ ਜੀ ਫਿਰ ਮੁੱਲ ਇਹਦਾ?
ਮੁੱਲ ਹਰਪ੍ਰੀਤ ਜੀ ਦਾ ਸੱਠ ਹਜ਼ਾਰ ਜੀ, ਦੋ ਹਜ਼ਾਰ ਮਾਨ ਕਰ ਦਾਂਗੇ ਵਿੱਚ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਜੀ।
ਤੇ ਮੌਕੇ ਤੇ ਹੋਰ ਕਰ ਦੋਗੇ ਮਨ ਖੁੱਲ੍ਹਾ ਮਾਨਤਾ ਹੋਊਗਾ ਕਿ ਕੋਈ ਫੋਨ ਲਾਵੇ ਇੱਕ ਵਾਰੀ।
ਕਰਦਾ ਕਰਦਾ ਖੁੱਲ੍ਹਾ ਹੀ ਮਾਨ ਕਰਾਂ, ਕੋਈ ਫੋਨ ਲਾਵੇ ਕੋਈ ਵੀਰ ਭਰਾ। ਹਾਂਜੀ।
ਮਾਨਤਾਨ ਜਿਹੜਾ ਕਹਿੰਦੇ ਕਿ ਖੁੱਲ੍ਹਾ ਕਰਾਂਗੇ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ। ਤੇ ਹੁਣ ਗਾਵਾਂ ਤੁਹਾਨੂੰ ਦੋ ਜਿਹੜੀਆਂ ਦਿਖਾਉਣੀਆਂ ਦਿਖਾ ਦਈਏ।
ਹਰਪ੍ਰੀਤ ਜੀ ਠੰਡੀ ਧੀਰੀ ਵੱਛੀ ਜੇ, ਕੋਈ ਪਰਵਾਹ ਨਹੀਂ, ਜਿੱਧਰੋਂ ਮਰਜ਼ੀ ਬੈਠੇ ਰਹੋ।
ਠੀਕ ਆ, ਬਾਕੀ ਨਿੱਕੇ ਨਿੱਕੇ ਸਿੰਗ ਤੇ ਹੈਗੇ ਆ ਤੇ ਬੜਾ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ ਬਿਲਕੁਲ।
ਹਾਂਜੀ।
ਦੱਸੀਏ ਵੀਰ ਜੀ ਇਹਦੇ ਬਾਰੇ?
ਹਰਪ੍ਰੀਤ ਜੀ ਨੇ ਨਾ ਸੂਈ ਜੇ ਵੱਛੀ ਵੀਹ ਦਿਨ ਪਹਿਲਾਂ। ਆ ਵੇਖੋ ਗੰਦ ਮੰਦ ਮਾਰਨ ਦੀ ਵੱਛੀ, ਮਾਰੋ ਕੈਮਰਾ।
ਅੱਛਾ, ਆਹ ਦੇਖ ਸਕਦੇ ਹੋ ਜੀ, ਉਸ ਤਰ੍ਹਾਂ ਹੀ ਦਈ।
ਆ ਤੇ ਨਵਾਤੀ ਨਹੀਂ, ਸਾਰੀ ਲਿਬੜੀ ਸੀ ਬੈੜ।
ਅੱਛਾ
ਹਾਂਜੀ, ਬਹੁਤ ਛਿੱਗੀ ਜੇ ਤੇ ਦੁੱਧ ਦੇ ਥੱਲੇ ਹੈਗਾ ਜੀ ਅੱਠ ਕਿਲੋ, ਗਰੰਟੀ ਸੱਤ ਕਿਲੋ ਦੀ।
ਅੱਛਾ ਅੱਛਾ, ਉਸ ਤਰ੍ਹਾਂ ਹੁਣ ਸੂਈ ਨੂੰ ਕਿੰਨਾ ਚਿਰ ਹੋਇਆ?
ਹਾਂਜੀ, ਦੁੱਧ ਤੇ ਸੂਈ ਨੂੰ ਦਸ ਕੁ ਦਿਨ ਹੋ ਗਏ ਜੀ ਅੱਜ, ਤੇ ਘਰ ਵਾਲਿਆਂ ਦੇ ਵੀ ਜਦੋਂ ਸੂਈ ਸੀ ਉਦੋਂ ਤੇ ਅਸੀਂ ਚੋਂਦੇ ਰਹੇ ਹਾਂ ਗਲਾਸਾਂ ਨਾਲ ਹੀ, ਹੁਣ ਹੌਲੀ ਹੌਲੀ ਵੱਧਦੀ ਵੱਧਦੀ ਦੁੱਧ ਇੰਨਾ ਮੈਨੂੰ ਉਮੀਦ ਹੈ ਵੀ ਬਾਰਾਂ ਕਿਲੋ ਵੱਛੀ ਕਰੂਗੀ।
ਅੱਛਾ ਅੱਛਾ, ਤੇ ਹੁਣ ਪੱਕਾ ਦੁੱਧ ਕਿੰਨਾ?
ਸੱਤ ਕਿਲੋ।
ਠੀਕ ਹੈ, ਤੇ ਪਹਿਲਾਂ ਸੂਪੀ ਆ, ਘੱਟ ਸੂਪੀ ਆ।
ਹਾਂਜੀ। ਪਹਿਲਾਂ ਸੂਈ ਵੀਹ ਸੂਈ ਵੀਹ ਦਿਨ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
ਸਿੰਘ ਹਰਪ੍ਰੀਤ ਜੀ ਨਿਗਾਹ ਨਿਗਾਹ ਆ, ਦੋ ਦੋ ਫੁੱਟ ਹੀ ਆ ਸਿੰਘ।
ਬਾਕੀ ਇਹ ਹੈ ਕਿ ਚਲੋ ਸਿੰਗ ਤੇ ਜ਼ਰੂਰ ਹੈ, ਪਰ ਰੰਗ ਰੂਪ ਦੀ ਸੋਹਣੀ ਆ। ਲੈ ਆਓ ਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ ਤਾਂ ਉਤਰਾ ਵੀ ਠੰਡੀ ਧੀਰੀ ਆ ਤੇ ਬਾਕੀ ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ।
ਹਰਪ੍ਰੀਤ ਧਾਰਾਂ ਮਾਰ ਕੇ ਵਿਖਾ। ਵੇਖੋ ਹਰਪ੍ਰੀਤ ਜੀ, ਚਵਾ ਵਛੀ ਲੱਗਾ।
ਠੀਕ ਹੈ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਹਜੇ ਪਸਮ ਕੇ ਥਾਰ ਹੋਰ ਕੱਢੂਗੀ ਵਛੀ। ਮੁੱਲ ਤੇ ਹਰਪ੍ਰੀਤ ਜੀ ਜੇ ਇਹਦੇ ਮਗਰ ਬੱਚਾ ਹੁੰਦਾ, ਚਲੋ ਤਾਜੀ ਆ ਇੱਕ ਹਿਸਾਬ ਨਾਲ ਇਹ, ਇਹਨੇ ਦੁੱਧ ਬਾਰਾਂ ਕਿਲੋ ਕਰ ਜਾਣਾ ਵਛੀ ਨੇ, ਬਰੀਡ ਬੜੀ ਆ।
ਹਾਂਜੀ ਹਾਂਜੀ। ਅੱਛਾ
ਤੇ ਬਾਕੀ ਤਾਜੀ ਹੁੰਦੀ ਤੇ ਮੁੱਲ ਤੀਹ ਹਜ਼ਾਰ ਕਰਾਉਣਾ ਇਹਨੇ।
ਅੱਛਾ।
ਹੁਣ ਮੁੱਲ ਪੰਜੀ ਹਜ਼ਾਰ ਆ, ਤਿੰਨ ਹਜ਼ਾਰ ਮਾਨ ਕਰਾਂਗੇ।
ਬਾਈ ਹਜ਼ਾਰ ਦੀ ਦੇ ਦੋਗੇ?
ਹਾਂਜੀ, ਕਰਦਾ ਖੁੱਲਾ ਮਾਨ ਤਾਨ ਕਰਾਂਗੇ, ਵੀਰ ਭਰਾ ਫੋਨ ਲਾਵੇ।
ਮੌਕੇ ਤੇ ਹੋਰ ਕਰ ਦੋਗੇ? ਖੁੱਲ੍ਹਾ ਹੀ ਮਾਨਤਾ ਨਾ ਹੋਊਗਾ ਕਿ ਫੋਨ ਲਾਵੇ ਇੱਕ ਵਾਰੀ ਬਸ।
ਹਾਂਜੀ, ਬਾਕੀ ਗਰਮੀਆਂ 'ਚ ਵੈੜ ਸਾਰੀ ਗਰਮੀਆਂ ਦੁੱਧ ਚਵਾਉਣ ਵਾਲੀ ਆ। ਤੇ ਗਾੜੀ ਵੀ ਦੰਦ ਚਲੋ ਆਇਓ ਵਿਖਾ ਦਿੰਦੇ ਆ।
ਹਾਂਜੀ ਹਾਂਜੀ।
ਬਾਕੀ ਗਾੜੀ ਵਛੀ।
ਹਾਂ, ਦੇ ਸਕਦੇ ਛਿੱਗੀ ਦੇ ਜੇ ਬਰਾਬਰ ਦਈ ਆ ਕਰਨਾ, ਛਿੱਗੀ ਦੇ ਬਰਾਬਰ ਵੀ ਨਹੀਂ ਕੀਤੇ ਅਜੇ ਪੂਰੇ।
ਹਾਂਜੀ, ਛਿੱਗੀ ਦੇ ਬਰਾਬਰ ਡਈ ਜੇ ਕਰਨਾ ਜੀ।
ਠੀਕ ਹੈ। ਤੇ ਹੁਣ ਜਿਹੜੀ ਐਂਡ ਤੇ ਇੱਕ ਆ ਤੋਕੜ ਜੇ ਵੀ,
ਹਾਂਜੀ
ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਇਹਦੇ ਕੋਲ ਕਿੰਨਾ ਹੈ ਦੁੱਧ?
ਹਰਪ੍ਰੀਤ ਜੀ, ਇਹ ਕੋਲ ਦੁੱਧ ਸੱਤ ਕਿਲੋ ਜਾਂ ਛੇ ਕਿਲੋ ਦੀ ਗਰੰਟੀ ਹੋਊਗੀ ਆਪਣੀ।
ਠੀਕ ਆ।
ਹਾਂਜੀ, ਛੇ ਕਿਲੋ ਪੱਕਾ ਹੋਊਗਾ।
ਪੱਕਾ ਦੁੱਧ ਹੈਗਾ ਛੇ ਲੀਟਰ?
ਇਹ ਵੀ ਰੰਗ ਬਾਜਾ ਵਛੀ ਦੋਵਾਂ ਮਹੀਨਿਆਂ ਦੀ ਕਹਿੰਦੇ ਬਣੀ ਆ, ਬਾਕੀ ਇਹਦੀ ਗਰੰਟੀ ਕੋਈ ਨਹੀਂ ਗੀ।
ਅੱਛਾ, ਖੋਲੋ ਫਿਰ ਤੋਰ ਦਈਏ। ਬਾਕੀ ਇਹ ਆ ਕਿ ਸਾਰੀਆਂ ਸੂਈਆਂ ਸਵਾਈਆਂ ਵਾ, ਆਪਣੀ ਇੱਥੇ ਆ ਕੇ ਦੋ ਟਾਈਮ ਚੋ ਕੇ ਖੜੋ, ਤਿੰਨ ਟਾਈਮ ਚੋ ਕੇ ਖੜੋ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਹੈ।
ਇਹ ਜਰਸੀ ਕ੍ਰਾਸ ਜੇ ਵਛੀ।
ਆਪਣੀ ਆਪ ਵੇਖ ਚਾਖ ਕੇ ਖੜਿਆ ਕਰੋ। ਸਾਡੀ ਹਰ ਕਿਸੇ ਵੀਡੀਓ 'ਚ ਇਹੀ ਹੱਥ ਜੋੜ ਕੇ ਬੇਨਤੀ ਹੁੰਦੀ ਹੈ। ਤੇ ਬੈਨੀ ਵਾਲੇ ਪਾਸੇ ਤਾਂ ਥਣ ਦੇ ਦੇਖ ਸਕਦੇ ਕਿੰਨੇ ਲੱਗ।
ਹਰਪ੍ਰੀਤ ਚਵਾ ਚੂ ਇਹਨੂੰ ਐ ਓਕੇ ਲੱਗਾ ਜੀ।
ਠੀਕ ਹੈ।
ਹਾਂਜੀ, ਮੁੱਲ ਹਰਪ੍ਰੀਤ ਜੀ ਚਲੋ ਇਹਦਾ ਵੀ ਕਰਦੇ ਵੀਹ ਹਜ਼ਾਰ, ਇਹ ਵੀ ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਕਿੰਨਾ ਇਹਦਾ ਮੁੱਲ ਫਿਰ? ਅੱਛਾ, ਅਠਾਰਾਂ ਹਜ਼ਾਰ ਦੀ ਦੇ ਦੋਗੇ?
ਹਾਂਜੀ,
ਛੋਟ ਛਾੜ ਮੌਕੇ ਤੇ ਕਰ ਦੋਗੇ?
ਖੁੱਲਾ ਮਾਨ ਤਾਨ ਕਰਾਂਗੇ, ਛੋੜ ਨਹੀਂ ਕਰਦੇ, ਮਾਨ ਕਰਾਂਗੇ ਖੁੱਲਾ ਵੀ।
ਕਿੰਨਾ ਕਰ ਦੋਗੇ?
ਇਹਦਾ ਹਜ਼ਾਰ ਹੋਰ ਕਰ ਦਾਂਗੇ।
ਅੱਛਾ, ਸਤਾਰਾਂ ਹਜ਼ਾਰ ਦੀ ਦੇ ਦੋ।
ਹਾਂਜੀ, ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਚਲੋ ਬਾਕੀ ਕੋਈ ਫੋਨ ਲਾਵੇ ਕਿ ਕੋਈ ਗਾਵਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਤੇ ਆਪੇ ਮੌਕੇ ਤੇ ਦੇ ਦੋਗੇ।
ਕੋਈ ਫੋਨ ਲਾਵੇ ਵੀਰ ਭਰਾ, ਕੋਈ ਨਹੀਂ ਕਰ ਲਾਂਗੇ। ਹਾਂਜੀ, ਬਾਕੀ ਵਛੀਆਂ ਕੋਈ ਦੋਵੇਂ ਲੈ ਜਾਊਗਾ ਤੇ ਦੋਵੇਂ ਵਛੀਆਂ ਸਾਂਭੂਗਾ ਕੋਈ, ਤੇ ਗਾਂ ਨੂੰ ਚੰਗੀਆਂ ਤਿਆਰ ਹੋਣਗੀਆਂ ਮੈਡਮ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।